ਲੋ ਲਗਾਤਾਰ 플ੈਗਮਾਰਕ ਕੀਤੇ ਜਾ ਰਹੇ ਹੈ ਅੱਜ ਵੀ ਜਿਹੜਾ ਸ਼ਹਿਰੀ ਤੇ ਪਿੰਡੂ ਖੇਤਰ ਚ 플ੈਗਮਾਰਕ ਕੀਤੇ ਗਏ ਹੈ ਪਰ ਕੀ ਮਕਸਦ ਹੈ ਤੇ ਕਿਸ ਤਰੀਕੇ ਦੇ ਪੁਲਿਸ ਵੱਲੋਂ ਕੀਤਾ ਜਾ ਰਿਹਾ ਹੈ ਮੈਂ 16 ਮਾਰਚ ਤੋਂ ਜਦੋਂ ਤੋਂ ਜਿਹੜਾ ਹੈ ਨਾ ਐਲਜੀ ਇਲੈਕਸ਼ਨ ਮੋਰ ਚਰਨ ਤੋਂ ਲੱਗੂ ਹੋਇਆ ਹੈ ਤੋਂ ਬਾਅਦ ਰੈਗੂਲਰਲੀ ਸਾਡਾ ਜਿਹੜਾ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ 플ੈਗਮਾਰਕ ਇਹ ਪੈਰਲ ਮਾਰਕ ਸਾਡੇ ਵਿੱਚ ਪੁਟਾ ਜਾ ਰਿਹਾ ਹੈ ਸੜਕਾਂ ਪਰਿਸ਼ੰਸ਼ ਹੈ ਜਿਹੜੇ ਹੈਗੇ ਜਿੱਦੇ ਜਾਂਦੇ ਨੇ ਅੱਜ ਜਿਹੜਾ ਹੈਗਾ ਉਹ ਬੰਦਰਾਈ ਸੜਕ ਉੱਪਰ ਸਦਰ ਉਹ ਪੂਰਾ ਖਾਣੇ ਦੇ ਜਿਹੜੇ ਪਿੰਡ ਨੇ ਉਹ ਨਾਲ ਜਿੱਥੇ ਹੈਗਾ ਬਲੈਕ ਮਾਰਕ ਸਾਡੇ ਪੁਟਾ ਜਾ ਗਿਆ ਤੇ ਪੂਰੇ ਪੂਰਾ ਸ਼ਹਿਰ ਦੇ ਵਿੱਚ ਬਲੈਕ ਮਾਰਕ ਪੁਟਾ ਜਾ ਰਿਹਾ ਹੈ ਇਹਦਾ ਮੁੱਖ ਮਕਸਦ ਜਿਹੜਾ ਹੈਗਾ ਲੋਕਾਂ ਦੇ ਵਿੱਚ ਸੁਖਾਲੀ ਤੇ ਲੇਨ ਕਿਹਾ ਬਹਾਰਾ ਵਾਸ ਜਿਹੜਾ ਲੋਕਾਂ ਦੇ ਵਿੱਚ ਫਾਇਦਾ ਕਰਦਾ ਹੈ ਉਹ ਆਪਣੇ ਸੁਭਾਅ ਦਾ ਇਸਮਾਲ ਜਿਹੜਾ ਹੈਗਾ ਬਿਨਾਂ ਡਰ ਦੇ ਬਿਨਾਂ ਕਿਸੇ ਪ੍ਰੈਸ਼ਰ ਦੇ ਜਾਂ ਬਿਨਾਂ ਕਿਸੇ ਇਨਫਲੂਐਂਸ ਦੇ ਕਰ ਸਕਦਾ ਹੈ ਹੋਰ ਇਸੇ ਨਾਲ ਜਿਹੜਾ ਜਿਹੜਾ ਹੋਰ ਪੁਲਿਸ ਵੱਲੋਂ ਤੁਹਾਨੂੰ ਨੂੰ ਲੈ ਕੇ ਜਿਹੜੀ ਲਗਾਤਾਰ ਮਾਕਾ ਬੰਦੀ ਵੀ ਕੀਤੀ ਜਾ ਰਹੀ ਹੈ ਸਰਚ ਕੀਤੀ ਜਾ ਰਹੀ ਹੈ ਪਰ ਕਿੰਨੇ ਕੋਈ ਇਸ ਤਰੀਕੇ ਦੇ ਕੋਈ ਮੁਲਜ਼ਮ ਗ੍ਰਿਫਤਾਰ ਕੀਤੇ ਗਏ ਨੇ ਪਿਛਲੇ ਸਮੇਂ ਦੇ ਹੋਣਗੇ ਜਿਹੜਾ 16 ਮਾਰਚ ਤੋਂ ਬਾਅਦ ਸਾਡੇ ਵੱਲੋਂ ਲਗਭਗ 200 ਤੋਂ ਵੱਧ ਮੰਨੇ ਆਇਆ ਕਿ ਰੋਜ਼ ਪਾਰਵਾਈ ਹੋਣ ਵਾਲਾ ਇੱਕ ਲਾਫ ਕੀਤੀ ਜਾ ਰਹੀ ਹੈ ਔਰ ਕਈਏ ਯਰ ਤੋਂ ਹੋਤੇ ਸੀਗੇ ਇਹ ਬਿਲਕੁਲ ਤੋਂ ਜਿਹੜਾ ਹੈਗਾ ਉਹ ਜਿਹੜਾ ਮਸੀਦੇ ਮਦਾਨ ਕਮੇਟੀ ਵਾਲੇ ਬੰਦਿਆਂ ਦੇ ਖਿਲਾਫ ਕਾਰਵਾਈ ਚਲਾਈ ਗਿਆ ਇਹਦਾ ਵੀ ਇਹ ਤੋਂ ਇਲਾਵਾ ਜਿਹੜਾ ਹੈਗਾ ਸਾਡੇ ਵੱਲੋਂ ਜਿਹੜੇ ਵਰਨਰੇਬਲ ਜਾਂ ਸੈਂਸਿਟਿਵ ਇਲਾਕੇ ਨੇ ਸ਼ਹਿਰ ਦੇ ਇੱਥੇ ਲੋਕਾਂ ਦੇ ਨਾਲ ਲਾਲ ਰੱਖਿਆ ਜਾ ਰਿਹਾ ਹੈ ਤਾਂ ਕਿ ਲੋਕਾਂ ਦੇ ਵਿੱਚ ਜਿਹੜਾ ਹੈਗਾ ਇਹ ਜਗ੍ਹਾ ਨੂੰ ਪਹਿਲਾ ਹੋਵੇ ਕਿ ਚੋਣਾ ਜਿਹੜੀਆਂ ਨੇ ਉਹ ਨਿਰਪੱਖ ਤੇ ਬਿਨਾਂ ਕਿਸੇ ਡਰ ਤੇ ਭੈਅ ਦੇ ਆਮ ਲੋਕਾਂ ਨੂੰ ਪੁਲਿਸ ਵੱਲੋਂ ਕੀ ਸਾਰ ਸਦੇਸ਼ ਹੈਗਾ ਵੀ ਤੁਹਾਨੂੰ ਲੈ ਕੇ ਕਿਸ ਤਰੀਕੇ ਦਾ ਤਾਂ ਮੈਂ ਇਹ ਕਹਿਣਾ ਚਾਹੁੰਦਾ ਤੇ ਜਿਹੜਾ ਹੈਗਾ 112 ਨੰਬਰ ਜਿਹੜਾ ਹੈਗਾ ਪੂਰੀ ਸੈਟਲਾਈਨ ਨੰਬਰ ਉਹਦਾ ਵੱਲ ਤੋਂ ਵੱਧ ਇਸਤੇਮਾਲ ਕਰਨਾ ਚਾਹੀਦਾ ਤੇ ਇਸ ਤੋਂ ਇਲਾਵਾ ਸਾਡਾ ਜਿਹੜਾ 7527029290 ਜਿਹੜਾ ਮੋਬਾਈਲ ਨੰਬਰ ਹੈ ਜਿਹਦੇ ਤੁਸੀਂ WhatsApp ਮੈਸੇਜ ਰਾਹੀਂ ਸਾਨੂੰ ਜ਼ਿਲ੍ਹੇ ਦੇ ਵਿੱਚ ਕਿਸੇ ਵੀ ਕਿਸਮ ਦੇ ਕੱਲ ਤਾਂ ਹਰਕਤ ਦੀਆਂ ਸ਼ੱਕੀ ਜਿਹੜੀ ਤੁਹਾਨੂੰ ਸੂਚਨਾ ਮਿਲਦੀ ਹੈ ਕਿਸੇ ਸ਼ੱਕੀ ਵਿਅਕਤੀ ਦੇ ਬਾਰੇ ਵਿੱਚ ਉਹ ਸਾਨੂੰ ਤੁਸੀਂ ਦੱਸ ਸਕਦੇ ਹੋ ਤੇ ਜਿਹੜਾ ਇਸ ਤੋਂ ਇਲਾਵਾ ਜਿਹੜਾ ਹੈਗਾ ਪੁਲਿਸ ਦੇ ਜਿਹੜੇ ਅ ਅਧਿਕਾਰੀ ਨੇ ਲੋਕਲ ਲੈਵਲ ਤੇ ਜਿਵੇਂ ਐਸ ਐਚ ਓ ਤੇ ਡੀ ਐਸ ਪੀ ਸਬ ਡਿਵੀਜ਼ਨ ਨੇ ਉਹਨਾਂ ਦੇ ਨਾਲ ਜਿਹੜਾ ਹੈਗਾ ਉਹਨਾਂ ਦੇ ਮੋਬਾਈਲ ਨੰਬਰ ਸਾਡੀ ਵੈਬਸਾਈਟ ਤੇ ਉਪਲਬਧ ਨੇ ਫ੍ਰੀ ਕੋਲ ਤੋਂ ਤੁਸੀਂ ਜੀ ਵੈਬਸਾਈਟਾਂ ਉੱਤੇ ਇਹ ਨੰਬਰ ਉਪਲਬਧ ਨੇ ਇਹੋ ਤੇ ਉਹਨਾਂ ਨੰਬਰਾਂ ਦੇ ਤਾਲਮੇਲ ਕਰਕੇ ਜਿਹੜਾ ਹੈਗਾ ਸਾਨੂੰ ਹਾਲਾਤ ਦੇ ਬਾਰੇ ਵਿੱਚ ਵੀ ਜਾਣਕਾਰੀ ਦਿੱਤੀ ਜਾ ਸਕਦੀ ਹੈ ਉਹ ਜੇਕਰ ਕੋਈ ਅਜਿਹਾ ਕ੍ਰਾਈਮ ਹੈ ਜਿਸ ਦੇ ਬਾਰੇ ਇੱਥੇ ਪੁਲਿਸ ਦੀ ਨਿਗਰਾਨੀ ਨਹੀਂ ਹੈ ਕਿਸੇ ਵੀ ਕਿਸਮ ਦਾ ਆਰਗੇਨਾਈਜ਼ ਕ੍ਰਾਈਮ ਵੀ ਹੋ ਸਕਦਾ ਹੈ ਜਾਂ ਕੋਈ ਨਸ਼ਾ ਵੇਚਣ ਵਾਲੇ ਵਿਅਕਤੀਆਂ ਦੇ ਬਾਰੇ ਜੇ ਤੁਹਾਨੂੰ ਕੋਈ ਸੂchnਾ ਹੋਵੇ ਉਹ ਸਾਨੂੰ ਦਿੱਤੀ ਜਾ ਸਕਦੀ ਹੈ